ਐਡਵੋਕੇਟ ਸਾਹਿਬ ਕਿਵੇਂ ਦੇਖਦੇ ਹੋ ਇਹਦੇ ਐਡਵੋਕੇਟ ਜਿਵੇਂ ਉਹਨਾਂ ਨੇ ਨਾਮ ਲaithe ਨੇ ਪੁਲਿਸ ਤਾਂ ਜੇ ਆਮ ਬੰਦਾ ਆਉਂਦੀ ਹੁਣ ਤਾਂ ਥਾਣੇ ਚ ਆਉਂਦੇ ਜਿੱਦੋਂ ਸਰਕਾਰ ਦੀ ਗੱਲ ਆ ਜੇ ਜਦੋਂ ਐਮਐਲਏ ਦੀ ਗੱਲ ਆ ਜੇ ਮੌਜੂਦਾ ਤੇ ਮਨਿਸਟਰਾਂ ਦੀ ਗੱਲ ਆ ਜੇ ਤਾਂ ਕਈ ਚੰਨਲਾਂ ਨੂੰ ਇੱਕ ਲਾਈਨ ਖਿੱਚੀ ਜਾਂਦੀ ਹੈ ਵੀ ਤੁਸੀਂ ਇਹਨਾਂ ਨੂੰ ਦਿਖਾਉਣਾ ਨਹੀਂ ਤੁਸੀਂ ਚੁੱਪ ਰਹਿਣਾ ਭਵਾਨੀਗੜ੍ਹ ਦਾ ਇੱਕ ਘਟਨਾਕਰਮ ਹੋਇਆ ਹੈ ਬਹੁਤ ਸਾਰੇ ਸਾਥੀ ਇੱਥੋਂ ਬੋਲ ਕੇ ਵੀ ਗਏ ਨੇ ਮੰਚ ਤੋਂ ਬੋਲ ਕੇ ਗਏ ਨੇ ਵੱਡੀ ਤਦਾਦ ਆਪਰੇਟਰਾਂ ਦੀ ਅੱਜ ਇੱਥੇ ਇਹ ਧਰਨੇ 'ਚ ਲੋਕਾਂ ਦੀ ਹੈ ਤੇ ਖਾਸ ਕਰਕੇ ਮਨਜੀਤ ਸਿੰਘ ਕਾਕਾ ਦਾ ਭਰਾ ਗੁਰਮੀਤ ਸਿੰਘ ਉਹ ਵੀ ਸਾਡੇ ਨਾਲ ਖੜਾ ਇੱਥੇ ਅੱਜ ਦੇਖੋ ਪ੍ਰਦਾਨ ਕੌਣ ਬਣਿਆ ਕੌਣ ਨਹੀਂ ਬਣਿਆ ਕਿਵੇਂ ਬਣਿਆ ਉਹ ਜਾਂਚ ਦਾ ਵਿਸ਼ਾ ਹੈ ਉਹਤੇ ਇਨਕੁਆਰੀ ਬਿਠਾਈ ਜਾਵੇ ਇਹ ਜਿਹੜਾ ਇਹਨਾਂ ਨਾਲ ਤੱਕਾ ਹੋਇਆ ਜਿਹੜੀ ਗੁੰਡਾਗਰਦੀ ਹੋਇਆ ਉਹ ਸੋਸ਼ਲ ਮੀਡੀਆ ਦੇ ਐਂਗਲ ਨੇ ਉਹ ਸਾਰੀ ਜਗ ਜाहिर ਕਰਤੀ ਲੋਕਾਂ ਨੂੰ ਦੱਸਤੀ ਤਾਂ ਹੀ ਅਸੀਂ ਇੱਥੇ ਅੱਜ ਪਹੁੰਚੇ ਆ ਮੁੱਖ ਮੰਤਰੀ ਸਾਹਿਬ ਤੋਂ ਅਸੀਂ ਇਹੀ ਉਮੀਦ ਕਰਦੇ ਆ ਵੀ ਦੇਖੋ ਜੋ ਸਾਡੇ ਨਾਲ ਤੱਕਾ ਹੋ ਰਿਹਾ ਹੈ ਇਹਦਾ ਸਾਨੂੰ ਇਨਸਾਫ ਚਾਹੀਦਾ ਜਿਹੜੇ ਜਿਹੜੇ ਬੰਦਿਆਂ ਦੇ ਮਨਜੀਤ ਸਿੰਘ ਨੇ ਨਾਮ ਲਏ ਨੇ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਸਸਕਾਲ ਦੀ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਮੈਂ ਇਕਬਾਲ ਸਿੰਘ ਫੱਗੂ ਵਾਲਾ ਸਾਡੇ ਨਾਲ ਐਡਵੋਕੇਟ ਅਨਮੋਲ ਸਾਹਿਬ ਜੁੜੇ ਹੋਏ ਨੇ ਜਿਹੜੇ ਕਿ ਕੱਲ ਦਾ ਜਿਹੜਾ ਜੁਨੀਅਨ ਚ ਬਵਾਦ ਹੋਇਆ ਇੱਕ ਨੌਜਵਾਨ ਨੂੰ ਪ੍ਰਧਾਨ ਥਾਪ ਦਿੱਤਾ ਜਾਂਦਾ ਤੇ ਦੂਜਾ ਨੌਜਵਾਨ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੇ ਕਿਨਾਰੇ ਹੋ ਜਾਂਦਾ ਉਸਨੇ ਜ਼ਹਿਰ ਨਿਕਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਆ ਐਡਵੋਕੇਟ ਸਾਹਿਬ ਕਿਵੇਂ ਦੇਖਦੇ ਹੋ ਇਹਦੇ ਐਡਵੋਕੇਟ ਜਿਵੇਂ ਉਹਨਾਂ ਨੇ ਨਾਮ ਲੈਂਦੇ ਨੇ ਪੁਲਿਸ ਤਾਂ ਜੇ ਆਮ ਬੰਦਾਉਂਦੀ ਹੁਣ ਤਾਂ ਥਾਣੇ ਚੋਂਦੀ ਜਿਨ੍ਹਾਂ ਦੇ ਨਾਮ ਲੈ ਪਹਿਲਾਂ ਤਾਂ D5 ਦੇ ਸਾਰੇ ਚੈਨਲਸ ਨੂੰ ਤੇ ਤੁਹਾਨੂੰ ਮੈਂ ਧੰਨਵਾਦ ਕਰਦਾ ਵੀ ਜਿਹੜੇ ਗਰਾਉਂਡ ਤੌਰ ਤੇ ਆ ਕੇ ਇਹ ਜਿਹੜੀ ਅੱਜ ਦਾ DSP ਦਫ਼ਤਰ ਭਵਾਨੀਗੜ੍ਹ ਦਾ ਧਰਨਾ ਹੈ ਇਹ ਤੁਸੀਂ ਲੋਕਾਂ ਦੇ ਰੂਬਰੂ ਕਰ ਰਹੇ ਹੋ ਕਿਉਂਕਿ ਜਦੋਂ ਸਰਕਾਰ ਦੀ ਗੱਲ ਆ ਜੇ ਜਦੋਂ MLA ਦੀ ਗੱਲ ਆ ਜੇ ਮੌਜੂਦਾ ਤੇ ਮਨਿਸਟਰਾਂ ਦੀ ਗੱਲ ਆ ਜੇ ਤਾਂ ਕਈ ਚੈਨਲਾਂ ਨੂੰ ਇੱਕ ਲਾਈਨ ਖਿੱਚੀ ਜਾਂਦੀ ਹੈ ਵੀ ਤੁਸੀਂ ਇਹਨਾਂ ਨੂੰ ਦਿਖਾਉਣਾ ਨਹੀਂ ਤੁਸੀਂ ਚੁੱਪ ਰਹਿਣਾ ਪਰ ਅੱਜ ਤੁਸੀਂ ਇੱਥੇ ਪਹੁੰਚੇ ਹੋ ਤੁਹਾਡਾ ਧੰਨਵਾਦ ਤੇ ਦੂਜਾ ਜਿਹੜਾ ਤੁਹਾਡਾ ਸਵਾਲ ਸੀਗਾ ਵੀ ਜਿਹੜਾ ਪੁਵਾਨੀਗੜ ਦਾ ਇੱਕ ਘਟਨਾਕਰਮ ਹੋਇਆ ਬਹੁਤ ਸਾਰੇ ਸਾਥੀ ਇੱਥੋਂ ਬੋਲ ਕੇ ਵੀ ਗਏ ਨੇ ਮੰਚ ਤੋਂ ਬੋਲ ਕੇ ਗਏ ਨੇ ਵੱਡੀ ਤਦਾਦ ਆਪਰੇਟਰਾਂ ਦੀ ਅੱਜ ਇੱਥੇ ਇਹ ਧਰਨੇ 'ਚ ਲੋਕਾਂ ਦੀ ਹੈ ਤੇ ਖਾਸ ਕਰਕੇ ਮਨਜੀਤ ਸਿੰਘ ਕਾਕਾ ਦਾ ਭਰਾ ਗੁਰਮੀਤ ਸਿੰਘ ਉਹ ਵੀ ਸਾਡੇ ਨਾਲ ਖੜਾ ਇੱਥੇ ਅੱਜ ਤੇ ਇੱਕ ਕੰਪਲੇਂਟ ਇੱਕ ਰਾਈਟਿੰਗ 'ਚ ਇੱਕ ਕੰਪਲੇਂਟ ਸੀ ਆਪਦੀ ਸੰਸਥਾ ਵੱਲੋਂ ਇਹ ਮਾਰਜੋਗ ਸਾਡੇ ਜਿਹੜੇ ਡੀਐਸਪੀ ਪੁਵਾਨੀਗੜ ਨੇ ਉਹਨਾਂ ਨੂੰ ਅਸੀਂ ਸੌਂਪੀ ਹੈ ਤੇ ਇੱਕ ਸੰਕੇਤਕ ਇੱਥੇ ਧਰਨਾ ਲੱਗਿਆ ਦੇਖੋ ਪ੍ਰਦਾਨ ਕੌਣ ਬਣਿਆ ਕੌਣ ਨਹੀਂ ਬਣਿਆ ਕਿਵੇਂ ਬਣਿਆ ਉਹ ਜਾਂਚ ਦਾ ਵਿਸ਼ਾ ਉਹਤੇ ਇਨਕੁਆਰੀ ਬਿਠਾਈ ਜਾਵੇ ਪਰ ਮੇਨ ਗੱਲ ਇਹ ਹੈ ਵੀ ਮਨਜੀਤ ਸਿੰਘ ਕਾਕਾ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ ਜਦੋਂ ਸਾਡੇ ਜਿਹੜੇ ਮਾਨਜੋਗ ਐਮਐਲਏ ਨੇ ਸੰਗਰੂਰ ਉਦੋਂ ਇਹ ਵਿਧਾਇਕ ਨਹੀਂ ਸੀਗੇ ਉਦੋਂ ਤੋਂ ਇਹ ਪਰਿਵਾਰਕ ਸੰਬੰਧ ਨੇ ਇਹਨਾਂ ਦੇ ਭਰਾ ਇੱਥੇ ਬੋਲ ਕੇ ਵੀ ਗਏ ਨੇ ਵੀ ਜਿਹੜੀ ਐਮਐਲਏ ਹੈ ਇਹਨਾਂ ਕੋਲੇ ਸਕੂਟੀ ਹੁੰਦੀ ਸੀ ਤੇ ਸਕੂਟੀ ਸਾਡੇ ਘਰੇ ਖੜਾ ਕੇ ਜਾਂਦੀ ਸੀ ਉਤੋਂ ਬਾਅਦ ਸਾਡੀ ਗੱਡੀ 'ਚ ਬੈ ਕੇ ਜਾਂਦੀ ਸੀ ਇਹਦਾ ਮਤਲਬ ਇਹ ਵੀ ਇਹਨਾਂ ਦਾ ਪਰਿਵਾਰਕ ਰਿਸ਼ਤਾ ਵੀ ਇਹਨਾਂ ਦੇ ਨੇੜੇ ਵੀ ਹੈ ਤੇ ਇਹ ਵੱਡੀ ਗੱਲ ਹੈ ਇਹ ਇਹਨਾਂ ਦੇ ਵਲੰਟੀਅਰ ਨੇ ਇਹ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜਾ ਇਹਨਾਂ ਨਾਲ ਧੱਕਾ ਹੋਇਆ ਜਿਹੜੀ ਗੁੰਡਾਗਰਦੀ ਹੋਇਆ ਉਹ ਸੋਸ਼ਲ ਮੀਡੀਆ ਦੇ ਐਂਗਲ ਨੇ ਉਹ ਸਾਰੀ ਜਗ ਜाहिर ਕਰਤੀ ਲੋਕਾਂ ਨੂੰ ਦੱਸਤੀ ਤਾਂ ਹੀ ਅਸੀਂ ਇੱਥੇ ਅੱਜ ਪਹੁੰਚੇ ਆਂ ਆਪਣੇ ਕਮਾਕਾਰਾਂ ਨੂੰ ਛੱਡ ਕੇ ਵੱਡੀ ਗੱਲ ਇਹ ਹੈ ਵੀ ਜਿਹੜੀ ਸਾਡੀ ਅੱਜ ਮੇਨ ਮੰਗ ਹੈ ਸਾਡੀ ਸੰਸਥਾ ਵੱਲੋਂ ਜਿਹਦੀ ਅਗਵਾਈ ਸਤਿੰਦਰ ਸੈਣੀ ਜੀ ਜਿਹੜੇ ਮੌਜੂਦਾ ਕਾਉਂਸਲਰ ਨੇ ਸੰਗਰੂਰ ਤੋਂ ਉਹ ਅੱਜ ਅਸੀਂ ਕਿ ਇਹ ਮੰਗ ਰੱਖੀ ਹੈ ਵੀ ਜਿੰਨਾ ਚੱਕਰ ਇਹਦਾ ਇਨਕੁਆਇਰੀ ਹੁੰਦੀ ਹੈ ਉਹਨਾਂ ਚੱਕਰ ਜਿਹੜਾ ਪ੍ਰਧਾਨ ਬਾਜਬਾ ਬਣਿਆ ਹੋਇਆ ਇਹ ਤੇ ਸਟੇਲ ਕੀਤਾ ਜਾਵੇ ਇਹਦੀ ਪ੍ਰਦਾਨਗੀ ਉਹ ਸਟੇ ਕੀਤਾ ਜਾਵੇ ਤਾਂ ਕਿ ਇਹ ਕੋਈ ਵੀ ਮਤਾ ਨਾ ਪਾ ਸਕੇ ਤੇ ਆਪਦੇ ਕਿਉਂਕਿ ਇੱਕ ਦੋਸ਼ੀ ਹੈ ਆਪਦੇ ਪ੍ਰਭਾਵ ਹੇਠੇ ਕੋਈ ਨਾ ਕੋਈ ਲੋਕਾਂ ਨੂੰ ਜੇ ਆਪਰੇਟਰ ਨੂੰ ਡਰਾ ਧਮਕਾ ਨਾ ਸਕੇ ਤਾਂ ਕਿ ਜਿਹੜੀ ਅਸਲ ਗੱਲ ਹੈ ਉਹ ਸਾਹਮਣੇ ਆ ਸਕੇ ਮੈਂ ਜਿਹੜੇ ਮਨਜੀਤ ਸਿੰਘ ਕਾਕਾ ਜੀ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਜੀ ਜਿੱਚ ਉਹਨਾਂ ਨੇ ਕਹਿ ਵੀ 30 ਲੱਖ ਰੁਪਇਆ ਗੁਰਪ੍ਰੀਤ ਸਿੰਘ ਮੈਨੂੰ ਸੌਂਪ ਕੇ ਜਾਂਦਾ ਹੈ ਇਹ ਗਨਿਆਕੇ ਗਿਆ ਵੀ ਸਾਡਾ ਸੌਦਾ ਨਹੀਂ ਹੋਇਆ ਉਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਉਹ ਸੌਦਾ ਕਿਸ ਦੀ ਗੱਲ ਕੀਤੀ ਜਾਂਦੀ ਹੈ ਕੀ ਪ੍ਰਧਾਨਗੀ ਨਾਲ ਸੰਬੰਧਤ ਉਹ ਸੌਦਾ ਹੈ ਜਾਂ ਕੋਈ ਹੋਰ ਸੌਦਾ ਜਿੱਦੇ ਬੀਬਾ ਨਰਿੰਦਰ ਕੌਰ ਭਰਾਜ ਐਮ ਐਲ اے ਦਾ ਨਾਮ ਲਿਆ ਉਹਦੇ ਹਸਬੈਂਡ ਦਾ ਨਾਮ ਲਿਆ ਬਾਈ ਨੇਮ ਲਿਆ ਉਸ ਤੋਂ ਬਾਅਦ ਮੈਂ ਅੱਜ ਇਕੱਠੇ ਹੋਣ ਦਾ ਇਹ ਹੈ ਦੇਖੋ ਪ੍ਰਧਾਨਗੀ ਸਾਡੇ ਸੰਗਰੂਰ ਦੀ ਵੀ ਇਹੀ ਹੋਈ ਹੈ ਤੁਸੀਂ ਪੇਪਰ 'ਚ ਤੁਸੀਂ ਸੋਸ਼ਲ ਮੀਡੀਆ ਤੇ ਪੜਿਆ ਹੋਣਾ ਵੀ ਇੱਕ ਮਤਦਾ ਨੂੰ ਰੋਕੇ 60 ਵੋਟਾਂ ਕਾਸਟ ਹੋ ਚੁੱਕੇ ਸੀ ਸੰਗਰੂਰ ਦੀਆਂ ਟਰੱਕ ਜੁਨੀਅਰ ਦਾ ਉੱਥੇ ਵੀ ਇਹੀ ਸਿਲਸਿਲਾ ਸੀ ਜਿਹੜਾ ਇੱਥੇ ਆ ਕੇ ਇੱਕ ਵੱਡਾ ਰੂਪ ਧਾਰ ਲਿਆ 60 ਬੋਟਾ ਪੈ ਚੁੱਕੀਆਂ ਸੀ ਉਸ ਤੋਂ ਬਾਅਦ ਸਾਡੇ ਜਿਹੜੀ ਪੁਲਿਸ ਕਰਮੀ ਨੇ ਉੱਥੇ ਪਹੁੰਚਦੇ ਨੇ ਤੇ ਉਹ ਡੱਬੇ ਬੰਦ ਕਰਾ ਕੇ ਉਹਨਾਂ ਨੂੰ ਇੱਕ ਕਮਰਾ ਵੱਧ ਮੀਟਿੰਗ ਕੀਤੀ ਜਾਂਦੀ ਹੈ ਤੇ 2 ਘੰਟੇ ਬਾਅਦ ਹੀ ਕਾਮਨ ਰੋੜੇ ਦਾ ਬੰਦਾ ਪ੍ਰਧਾਨ ਲਾਇਆ ਜਾਂਦਾ ਹੈ ਤੇ ਬੀਬਾ ਨਰਿੰਦਰ ਕੋਰ ਭਰਾਜ ਦਾ ਉਪ ਪ੍ਰਧਾਨ ਲਾਇਆ ਜਾਂਦਾ ਉਹ ਵੀ ਸਾਡੇ ਕੋਲੇ ਕੋਈ ਤੱਤ ਸਾਡੇ ਕੋਲੇ ਕੋਈ ਸਬੂਤ ਨਹੀਂ ਸੀਗੇ ਵੀ ਅਸੀਂ ਉਹਨਾਂ ਤੇ ਕੋਈ ਗੱਲ ਜਾਂ ਉਹਨਾਂ ਤੇ ਕੋਈ ਕਾਰਵਾਈ ਕਰਾ ਸਕੀਏ ਪਰ ਜੋ ਮਨਜੀਤ ਸਿੰਘ ਕਾਕਾ ਦੀ ਦਲੇਰੀ ਹੈ ਜਿਨ੍ਹਾਂ ਨੇ ਇੱਕ ਵੀਡੀਓ ਵੀ ਬਣਾ ਕੇ ਇੱਕ ਪਾਈ ਹੈ ਵੀ ਪਾਈ ਦੇਖੋ ਸਾਡਾ 30 ਲੱਖ ਚ ਸੌਦਾ ਨਹੀਂ ਹੋਇਆ ਆ ਗੁਰਪ੍ਰੀਤ ਸਾਨੂੰ ਇਹ ਸਮਝਾ ਕੇ ਗਿਆ ਪਰਿਵਾਰ ਨਾਲ ਗੱਲ ਹੋਈ ਹੈ ਕੱਲ ਵੀ ਅਸੀਂ ਸਾਡੇ ਜਿਹੜੇ ਨੁਮਾਇੰਦੇ ਨੇ ਉੱਥੇ ਪਹੁੰਚੇ ਨੇ ਹਸਪਤਾਲ 'ਚ ਉਹਨਾਂ ਦਾ ਪਤਾ ਲੈ ਕੇ ਆਏ ਆ ਪਰਿਵਾਰ ਨਾਲ ਸਾਡੇ ਹਾਂ ਦਾ ਨਾਰਾ ਬੁਲੰਦਾ ਹੈ ਤੇ ਇਹਨਾਂ ਕੋਲੇ ਹੋਰ ਵੀ ਬਹੁਤ ਸਾਰੇ ਕਹਿ ਸਕਦਾ ਇਹਨਾਂ ਕੋਲੇ ਤੱਤ ਤੇ ਇਹਨਾਂ ਕੋਲੇ ਡਾਕੂਮੈਂਟਸ ਤੇ ਇਹਨਾਂ ਕੋਲੇ ਰਿਕਾਰਡਿੰਗਸ ਨੇ ਜਿਹਦੇ ਆਧਾਰ ਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਤੇ ਇਹ ਮੰਗ ਕਰਦੇ ਆ ਵੀ ਜਿਹੜਾ ਮਨਜੀਤ ਸਿੰਘ ਕਾਕਾ ਨੇ ਇੱਕ ਵੀਡੀਓ ਬਣਾਈ ਜਿਚੋ ਨਾ ਨੇ ਕਿਹਾ ਵੀ ਜੇ ਮੈਂ ਆ ਗੱਲ ਕਰਨ ਲੱਗਿਆਂ ਪ੍ਰਧਾਨਗੀ ਦਾ ਤੋਂ ਵਿਸ਼ਾ ਸੀ ਪਰ ਉਹਨਾਂ ਨੇ ਕਿਹਾ ਵੀ ਮੇਰੇ ਤੇ ਦਬਾਅ ਮੈਨੂੰ ਧਮਕਾਇਆ ਜਾਂਦਾ ਤੇ ਆ ਬੰਦੇ ਉਹ ਚ ਗੁਰੀ ਦਾ ਨਾਮ ਹੋਇਆ ਅ ਬੀਬਾ ਭਰਾਜ ਜਿਹੜੇ ਐਮ ਐਲ اے ਨੇ ਉਹਨਾਂ ਦਾ ਨਾਮ ਹੋਇਆ ਉਹਨਾਂ ਦੇ ਹਸਬੰਦ ਦਾ ਨਾਮ ਹੋਇਆ ਇੱਕ ਦੋ ਜਾਣਿਆਂ ਦਾ ਹੋਰ ਨਾਮ ਲਿਆ ਤੇ ਉਹਨਾਂ ਤੇ ਇਮੀਡੀਏਟ ਐਫ ਆਈ ਆਰ ਲੋਜ ਕਰਕੇ ਕਾਰਵਾਈ ਪੜਤਾਲ ਸ਼ੁਰੂ ਹੋਣੀ ਚਾਹੀਦੀ ਹੈ ਦੋਸ਼ੀ ਹੈ ਨਾ ਹੈ ਉਹ ਪੜਤਾਲ ਦਾ ਵਿਸ਼ਾ ਪਰ ਅੱਜ ਅਸੀਂ ਇਹ ਇਕੱਠੇ ਹੋਇਆ ਕਿਥੇ ਸੰਵਿਧਾਨ ਸਾਨੂੰ ਇਹ ਹੱਕ ਹਕੂਕ ਦਿੰਦਾ ਹੈ ਵੀ ਕਿਸੇ ਦਾ ਵੀ ਨਾਮ ਲੈ ਕੇ ਕੋਈ ਬੰਦਾ ਆਪਣੀ ਜੀਵਨ ਲੀਲਾ ਸਮਾਪਤ ਕਰਦਾ ਹੈ ਕੋਈ ਦਬਾਅ ਚ ਆ ਕੇ ਕੋਈ ਉਤੇ ਕੋਈ ਪੋਲੀਟੀਕਲ ਪ੍ਰੈਸ਼ਰ ਜਾਂ ਕੋਈ ਪੁਲਿਸ ਦਾ ਪ੍ਰੈਸ਼ਰ ਜਾਂ ਜਿਵੇਂ ਵੀ ਆ ਕੇ ਕੋਈ ਬੰਦਾ ਆਪ ਦੇ ਆਪ ਨੂੰ ਸਮਾਪਤ ਕਰਦਾ ਹੈ ਤੇ ਉਸ ਤੋਂ ਬਾਅਦ ਜਿਹੜੇ ਉਹਦੇ ਬਿਆਨ ਨੇ ਜੇ ਉਹ ਆਡੀਓ ਜਾਂ ਉਹ ਵੀਡੀਓ ਬਣਾ ਕੇ ਤਤ ਆਪਦੇ ਸਾਹਮਣੇ ਰੱਖ ਕੇ ਜਾਂਦਾ ਤਾਂ ਉਹਦੇ ਕੋਈ ਬਿਆਨਾਂ ਦੀ ਲੋੜ ਨਹੀਂ ਹੁੰਦੀ ਤੇ ਅਸੀਂ ਡੀਐਸਪੀ ਸਾਹਿਬ ਨੂੰ ਵੀ ਇਹੀ ਗੱਲ ਕੀਤੀ ਹੈ ਦੋ ਦਿਨਾਂ ਦਾ ਅਸੀਂ ਇਹਨਾਂ ਨੂੰ ਸਮਾਂ ਦਿੱਤਾ ਵੀ ਜਿਹੜੇ ਜਿਹੜੇ ਨਾਂ ਉਹਨਾਂ ਨੇ ਜਨਤਕ ਕੀਤੇ ਨੇ ਉਹਨਾਂ ਤੇ ਪਰਚਾ ਦਰਜ ਕਰਕੇ ਬਣਦੀਆਂ ਧਰਾਵਾਂ ਹੇਠ ਉਹ ਬੰਦੇ ਫੜੇ ਜਾਣ ਉਹ ਤੋਂ ਬਾਅਦ ਇੱਕ ਸਟੇ ਅਸੀਂ ਇਹ ਵੀ ਅਪੀਲ ਕਰਦੇ ਹਾਂ ਵੀ ਜਿਹੜਾ ਕਾਰਜਕਾਲੇ ਤੇ ਸਟੇ ਕੀਤੀ ਜਾਵੇ ਤੇ ਅੱਜ ਸਾਰੇ ਸਾਥੀਆਂ ਦੀ ਇਹੀ ਮੰਗ ਹੈ ਤੇ ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਤੇ ਸੁਵਾਸ਼ਣ ਦੇ ਕੇ ਗਏ ਨੇ ਕਿ ਅਸੀਂ ਕਾਰਵਾਈ ਕਰਾਂਗੇ ਅਗਰ ਦੋ ਦਿਨਾਂ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ ਛੋਟੀ ਸੰਸਥਾ ਵੱਲੋਂ ਕੀ ਐਕਸ਼ਨ ਲੈ ਦੇਖੋ ਸਾਨੂੰ ਪਤਾ ਵੀ ਕਾਰਵਾਈ ਨਹੀਂ ਹੋਣੀ ਮੈਂ ਅਗਲਾ ਵੀ ਤੁਹਾਡੇ ਨਾਲ ਪੜਾ ਸਾਂਝਾ ਕਰ ਲਾਂ ਸਾਨੂੰ ਪਤਾ ਹੈ ਅਸੀਂ 20 50 100 ਲੋਕ ਅਸੀਂ ਇੱਕ ਜਿਹੜੇ ਦੋਸ਼ੀ ਬੰਦੇ ਨੇ ਜਿਹੜੇ ਲੱਖਾਂ ਦੀ ਗੱਲ ਕਰਦੇ ਨੇ ਜਿਹੜੇ 30 ਲੱਖ 55 ਲੱਖ ਦੀ ਗੱਲ ਕਰਦੇ ਨੇ ਪਰਚਾ ਕਰਾਉਣਾ ਉਹਨਾਂ ਤੇ ਸੌਖੀ ਗੱਲ ਨਹੀਂ ਅਸੀਂ ਇਹਨਾਂ ਦੀ ਇੱਕ ਕਮੇਟੀ ਗਠਿਤ ਕਰਦੇ ਆ ਮੈਂ ਤੁਹਾਡੇ ਸੋਸ਼ਲ ਮੀਡੀਆ ਦੇ ਐਂਗਲ ਰਾਹੀਂ ਵੀ ਬੇਨਤੀ ਕਰਦਾ ਜਿੰਨੇ ਲੋਕ ਟਰੱਕ অপারেਟਰ ਚ ਇਹਦੀ ਸੰਗਰੂਣਾ ਸਬੰਧਤ ਨੇ ਚ ਇਹਦੀ ਭਵਾਨੀਗੜ੍ਹ ਨਾਲ ਸਬੰਧਤ ਨੇ ਚ ਇਹਦੀ ਸੁਨਾਮ ਨਾਲ ਸਬੰਧਤ ਨੇ ਉਹ ਇਹਨਾਂ ਦਾ ਸਹਿਯੋਗ ਦੇਣ ਕਿਉਂਕਿ ਇਹਨਾਂ ਨਾਲ ਹੱਡ ਬੀਤੀ ਵੀ ਹੈ ਇਹਨਾਂ ਕੋਲੇ ਡਾਕੂਮੈਂਟੇਸ਼ਨ ਵੀ ਨਹੀਂ ਇਹਨਾਂ ਕੋਲੇ ਪ੍ਰੂਫ ਵੀ ਨਹੀਂ ਇਹਨਾਂ ਕੋਲੇ ਰਿਕਾਰਡਿੰਗਸ ਵੀ ਨਹੀਂ ਜੇ ਤੁਸੀਂ ਆਪਦਾ ਬਚਾਅ ਕਰਨਾ ਹੈ ਜੇ ਤੁਸੀਂ ਕਹਿੰਦੇ ਵੀ ਇਕੱਲਾ ਮਨਜੀਤ ਕੱਕ ਹੈ ਜੋ ਇਹਦੇ ਨਾਲ ਹੋਇਆ ਇਹਦੇ ਨਾਲ ਹੋਈ ਜਾਵੇ ਦੇਖੋ ਇਹ ਅੱਜ ਹਾਂ ਦਾ ਨਾਰਾ بلند ਕਰਨ ਦਾ ਮੌਕਾ ਹੈ ਤੇ ਅੱਜ ਇਹਨਾਂ ਪਰਿਵਾਰ ਨਾਲ ਜੁੜੋ ਇੱਕ ایسی ਬੇਨਤੀ ਕਰਾਂਗੇ ਇਹ ਪਰਿਵਾਰ ਨੂੰ ਇਹ ਜਿਹੜੇ ਟਰੱਕ ਟਰੱਕ ਆਪਰੇਟਰਸ ਇੱਥੇ ਆਏ ਨੇ ਵੀ ਇੱਕ ਆਪਦੀ ਕਮੇਟੀ ਗਠਿਤ ਕਰੋ ਤਾਂ ਕਿ ਆਉਣ ਵਾਲਾ ਜਿਹੜਾ ਪੜਾ ਹੈ ਇਹ 500 ਦਾ ਇਕੱਠ ਨਾ ਹੋਵੇ ਜੇ ਸਾਡੇ ਕੋਲ ਸੀਐਮ ਹਾਊਸ ਹੈ ਸੰਗਰੂਰ 'ਚ ਸਾਡੇ ਕੋਲ ਐਸਐਸਪੀ ਦਫ਼ਤਰ ਹੈ ਸੰਗਰੂਰ 'ਚ ਤਾਂ ਕਿ ਅਸੀਂ ਦੱਸ ਸਕੀਏ ਵੀ ਇਹ ਲੋਕਾਂ ਨਾਲ ਜਿਹੜੀ ਧੱਕੇਸ਼ਾਹੀ ਹੈ ਜਿਹੜੀ ਗੁੰਡਾਗਰਦੀ ਹੈ ਠੀਕ ਹੈ ਇੱਕ ਵਲੰਟੀਅਰ ਨੂੰ ਜਿਵੇਂ ਤੁਸੀਂ ਪੁੱਛ ਕੇ ਸਿੱਟਦਾ ਨੇ ਹੋ ਇਹ ਸੀ ਉਹ ਵੀ ਨਹੀਂ ਹੋਣ ਦੇਣਾ ਤੇ ਦੂਜੀ ਗੱਲ ਜਿਹੜਾ ਉਹ ਨਾਮ ਲੈ ਕੇ ਗਏ ਨੇ ਜਿਹੜੇ ਵੀ ਬੰਦੇ ਤੇ ਕਾਰਵਾਈ ਹੋਣ ਦੀ ਤਰਾਖਚਾ ਉਹ ਵੀ ਕਾਰਵਾਈ ਹੋਵੇ ਸੀ ਸਾਰੇ ਅੱਜ ਇਕੱਠੇ ਆ ਬਿਨਾ ਕਿਸੇ ਪਾਰਟੀਬਾਜ਼ੀ ਤੋਂ ਮੈਂ ਤੁਹਾਡੇ ਅੰਗਲਾਂ ਇੱਕ ਬੇਨਤੀ ਕਰਦਾ ਸਾਡੇ ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਨੂੰ ਮੈਂ ਹੱਥ ਜੋੜ ਕੇ ਅੱਜ ਐਡਵੋਕੇਟ ਮਨਪ੍ਰੀਤ ਨਮੋਲ ਬੇਨਤੀ ਕਰਦਾ ਕਿ ਅਸੀਂ ਅੱਜ ਸੀਐਮ ਜਿਹੜਾ ਸਾਡਾ ਜ਼ਿਲ੍ਹਾ ਜਿਸ ਤਰ੍ਹਾਂ ਪਟਿਆਲਾ ਲੰਬੀ ਬਠਿੰਡਾ ਮੰਨਿਆ ਜਾਂਦਾ ਸਾਡਾ ਸੰਗਰੂਰ ਵੀ ਮੰਨਿਆ ਜਾਂਦਾ ਹੈ ਭਗਵੰਤ ਸਿੰਘ ਮਾਨ ਨੇ ਸਾਡੂੰ ਦਰਜਾ ਦਿੱਤਾ ਪਰ ਅੱਜ ਸਾਡੇ ਸੰਗਰੂਰ ਵਾਸੀਆਂ ਸਾਡੇ ਟਰੱਕ ਆਪਰੇਟਰਸ ਨਾਲ ਤੱਕਾ ਹੋ ਰਿਹਾ ਹੈ ਪੋਲੀਟੀਕਲ ਪਾਰਟੀ ਦੇ ਸਮੁੱਚੇ ਨਮਾਇੰਦੇ ਵੱਡੇ ਵੱਡੇ ਜਿਹੜੇ ਆਗੂ ਨੇ ਜਿਹੜੇ ਵਿਧਾਨ ਸਭਾ ਦੇ ਅੰਦਰ ਇਹਨਾਂ ਨਾਲ ਲੜਦੇ ਨੇ ਕਿਰਪਾ ਕਰਕੇ ਸਾਡੀ ਬਾਹ ਫੜੋ ਆ ਕੇ ਸਾਡੀ ਲੜਾਈ ਵੀ ਲੜੋਣਾ ਜੇ ਵਿਧਾਨ ਸਭਾ ਤੁਹਾਨੂੰ ਪਹੁੰਚਾਇਆ ਤਾਂ ਲੋਕਾਂ ਨਹੀਂ ਪਹੁੰਚਾਇਆ ਤੇ ਅੱਜ ਸਾਡੇ ਨਾਲ ਜੇ ਧੱਕਾ ਹੋ ਰਿਹਾ ਜੇਸੀ ਉਹਨਾਂ ਦੇ ਪਰਚਾ ਦਰਜ ਕਰਾਉਣਾ ਐਸੀ ਇਕੱਲੇ ਬੰਦੇ ਨਹੀਂ ਕਾਬਲ ਹੈਗੇ ਕਿਉਂਕਿ ਸੰਵਿਧਾਨ ਨੂੰ ਤੋੜ ਮੋੜ ਕੇ ਇਹਨਾਂ ਨੂੰ ਬਚਾਇਆ ਜਾਂਦਾ ਹਰ ਵਾਰ ਇਹ ਹੁੰਦੀ ਗੱਲ ਨਹੀਂ ਹਰ ਵਾਰ ਜਦੋਂ ਵੱਡੇ ਇਨਸੀਡੈਂਟ ਹੁੰਦੇ ਨੇ ਕੋਈ ਨਾ ਕੋਈ ਜੇ politcal leader ਵੱਡਾ ਉਹ ਵਿੱਚ ਇਨਵੋਲਵ ਹੋਵੇ ਜਾਂ ਕੋਈ ਬਿਜ਼ਨਸਮੈਨ ਹੋਵੇ ਤਾਂ ਇਹ ਠੰਡੇ ਵਾਸਤੇ ਪਾਇਆ ਜਾਂਦਾ ਇਹ ਪਰ ਅੱਜ ਐਸੀ ਇਹ ਵਿਸ਼ਵਾਸਤਮੋਂ ਨੇ ਸਾਡੀ ਪਾਰਟੀ ਸਾਡੀ ਐਨਜੀਓ ਸਾਡੀ ਸੰਸਥਾ ਇਹਨੂੰ ਠੰਡੇ ਵਾਸਤੇ ਨਹੀਂ ਪੈਣ ਦਿੰਦੀ ਮੈਂ ਬੇਨਤੀ ਕਰਦਾ ਦੁਬਾਰਾ politcal ਪਾਰਟੀਆਂ ਦੇ ਨੁਮਾਇੰਦਿਆਂ ਚ ਇਹਦੀ ਕਾਂਗਰਸ ਚ ਕੋਈ ਵੀ ਹੈ ਆਓ ਆਕੇ ਇਹਨਾਂ ਦੀ ਬਾਹ ਫੜੋ ਤੇ ਇਹਨਾਂ ਨੂੰ ਇਨਸਾਫ ਦਿਵਾਓ ਸਾਡੇ ਨਾਲ ਇਸ ਮਾਮਲੇ ਵਿੱਚ ਗੋਲਡ ਤੂਰਜੀ ਵੀ ਜੁੜੇ ਹੋਏ ਨੇ ਜਿਹੜੇ ਕਿ ਹਰ ਇੱਕ ਮੁੱਦੇ ਨੂੰ ਪਹਾਨੀ ਘਟਦੇ ਨੂੰ ਬਾਕੂ ਵੀ ਚੱਕਦੇ ਨੇ ਗੋਲਡ ਵਿੱਚ ਕਿਵੇਂ ਦੇਖਦੇ ਹੋ ਗੁਰਤੇਜ ਸਿੰਘ ਝਨੇੜੀ ਤੇ ਭੂਲਾ ਸਿੰਘ ਬਲਿਆਲ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਵੀ ਜਿਹੜੇ ਇਹ ਦੋਸ਼ ਨੇ ਕਾਕਾ ਜੀ ਵੱਲੋਂ ਲਾਏ ਹੋਏ ਪੈਸਿਆਂ ਦੇ ਇਹ ਬੇਬੁਨਿਆਦ ਨੇ ਕਿਉਂਕਿ ਵੀ ਪੈਸੇ ਦਾ ਅਜ ਤੱਕ ਕਿਸੇ ਨੇ ਲਿੱਤੀ ਨਹੀਂਗਾ ਨਾ ਬੀਬਾ ਜੀ ਲੈਂਦੇ ਨੇ ਦੇਖੋ ਬਹੁਤ ਮੰਦ ਭਾਗੀ ਗੱਲ ਆ ਜਿਹੜੀ ਚੀਜ਼ ਜਗ ਜਹਾਰ ਹੋਵੇ ਦੋਸ਼ ਤਾਂ ਪਹਿਲਾਂ ਵੀ ਲੱਗਦੇ ਆਏ ਨੇ ਤਿੰਨ ਚਾਰ ਸਾਲ ਤੋਂ ਵੀ ਇਹ ਪੈਸੇ ਲੈ ਕੇ ਪ੍ਰਧਾਨ ਬਣਾਉਂਦੇ ਨੇ ਉਦੋਂ ਕੋਈ ਸਬੂਤ ਨਹੀਂ ਸੀ ਹੁਣ ਤਾਂ ਸਬੂਤ ਹਰੇਕ ਬੱਚੇ-ਬੱਚੇ ਦੀ ਜੇਬ 'ਚ ਹੈ ਉਹ ਵੀਰ ਆਪ ਬੋਲ ਰਿਹਾ ਉਹਨੇ ਜ਼ਹਿਰਪਿੰਡ ਤੋਂ ਪਹਿਲਾਂ ਉਹਨੇ ਬੋਲਿਆ ਵੀ ਜੇ ਇਹ ਅਜ ਪ੍ਰਧਾਨ ਬਣਾਉਣਗੇ ਪੈਸੇ ਲੈ ਕੇ ਤਾਂ ਉਹਦੇ ਜ਼ਿੰਮੇਵਾਰ ਫਲਾਣਾ-ਫਲਾਣਾ ਹੋਣਗੇ ਹੋਰ ਸਬੂਤ ਕਿਵੇਂ ਦੇ ਹੁੰਦੇ ਨੇ ਹੋਰ ਸਬੂਤ ਕਹੇ ਜੇ ਆਪਾਂ ਪਾਲਦਿਆਂ ਜਦ ਬੰਦੇ ਨੇ ਇਹ ਦੱਸਤਾ ਵੀ ਮੈਂ 30 ਲੱਖ ਰੁਪਏ ਫਲਾਣੇ ਬੰਦੇ ਨੂੰ ਦੇ ਕੇ ਆਇਆ ਜੀ ਡੇਢ ਮਹੀਨਾ 30 ਲੱਖ ਮੇਰੇ ਇਹਨੇ ਰੱਖਿਆ ਤੇ ਇਹਨੇ ਮੈਨੂੰ ਵਾਦਾ ਕੀਤਾ ਵੀ ਪ੍ਰਧਾਨ ਤੈਨੂੰ ਬਣਾਉਂਗੀ ਉਹ 30 ਲੱਖ ਰੁਪਇਆ ਮੂਹਣ ਨੂੰ ਬੰਦੇ ਆ ਰਹੇ ਨੇ ਉਹਦੀ ਵੀਡੀਓ ਤੁਹਾਡੇ ਸਾਹਮਣੇ ਪਈ ਹੈ ਉਹ ਫਿਰ ਉਹ ਬੰਦਾ ਆਪ ਕਹਿ ਰਿਹਾ ਮੈਂ ਦਿੱਤੇ ਨੇ ਇਹਦਾ ਜੱਗ ਜਹਾਰ ਹੈ ਇਹਦੇ ਵਾਸਤੇ ਸਬੂਤ ਮੰਗਣ ਦੀ ਲੋੜ ਹੀ ਨਹੀਂ ਕਿਉਂਕਿ ਅਕਾਲੀ ਦਲ ਵੱਲੋਂ ਪਾਈਆਂ ਪ੍ਰਤਾਂ ਇਹ ਜਿਹੜੀਆਂ ਨੇ ਹੱਥ ਨਾਲ ਦਿੱਤੀਆਂ ਗੰਡਾ ਕਹਿੰਦੇ ਮੂੰਹ ਨਾਲ ਖੋਲਣੀਆਂ ਪੈ ਰੀਆਂ ਨੇ ਇੱਕ ਬੰਦਾ ਆਪਣੀ ਜਾਨ ਨਾਲ ਖੇਡ ਰਿਹਾ ਨਹੀਂ ਇਹ ਦੇਖੋ ਇਹ ਜਿਹੜੀ ਤੁਸੀਂ ਅਕਾਲੀ ਦਲ ਦੀ ਪ੍ਰਤ ਕਹਿ ਰਹੇ ਹੋ ਨਾ ਆ ਬਜ਼ੁਰਗ ਖੜੇ ਨੇ ਬੋਜ਼ੁਰਗ ਖੜੇ ਨੇ ਇਹ ਪੁਰਾਣੇ ਬਜ਼ੁਰਗ ਨੇ ਪਹਿਲੀ ਵਾਰ ਜਦੋਂ ਅਕਾਲੀ ਦਲ ਨੇ ਗੁਰਤੇਜ ਸਿੰਘ ਛਨੇੜੀ ਜੀ ਨੂੰ ਹੀ ਪ੍ਰਧਾਨ ਲਾਇਆ ਸੀਗਾ ਉਹ ਪ੍ਰਧਾਨ ਜਦੋਂ ਉਹਨਾਂ ਨੂੰ ਬਣਾ ਰਹੇ ਸੀਗੇ ਘਟੋਕਟ 10 ਮੀਟਿੰਗਾਂ ਉੱਪਰ ਚਵਾਰੇ ਚ ਹੁੰਦੀਆਂ ਸੀਗੀਆਂ ਜਿਹਦੇ ਦੂਜੇ ਪਾਸੇ ਹਰਜੀਤ ਸਿੰਘ ਬੀਟਾ ਸੀਗੇ ਇੱਕ ਪਾਸੇ ਗੁਰਤੇਜ ਸਿੰਘ ਛਨੇੜੀ ਸੀ 10 ਮੀਟਿੰਗਾਂ ਹੋ ਕੇ ਮੀਟਿੰਗ ਜਦ ਸਿਰੇ ਨਹੀਂ ਚੜਦੀ ਸੀ ਆਪਣੀ ਸਹਿਮਤੀ ਨਹੀਂ ਬਣਦੀ ਸੀ ਤਾਂ ਕਹਿ ਦਿੱਤਾ ਜਾਂਦਾ ਸੀ ਵੀ ਚਲੋ ਫਿਰ ਵਿਚਾਰ ਕਰਦੇ ਆਂ 10 ਮੀਟਿੰਗਾਂ ਦਾ ਬਾਅਦ ਜਦ ਪ੍ਰਧਾਨ ਦੀ ਸਹਿਮਤੀ ਹੋ ਗਈ ਸਾਰਿਆਂ ਦੀ ਫਿਰ ਗਰਤੇਜ ਸਿੰਘ ਝਨੇੜੀ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਉਸ ਤੋਂ ਬਾਅਦ ਫਿਰ ਇਲੈਕਸ਼ਨ ਕਰਾਈ ਉਸ ਤੋਂ ਬਾਅਦ ਫਿਰ ਇਲੈਕਸ਼ਨ ਹੁੰਦੀ ਰਹੀ ਅਕਾਲੀ ਦਲ ਦੇ ਸਮੇਂ 'ਚ ਫਿਰ ਆ ਕੇ ਕਾਂਗਰਸ ਦੇ ਸਮੇਂ 'ਚ ਕੈਪਟਨ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਯੂਨੀਅਨਾਂ ਭੰਗ ਕਰਤੀਆਂ ਫਿਰ ਕਾਂਗਰਸ ਆਪਣਾ ਬੈ ਕੇ ਸਹਿਮਤੀ ਕਰਕੇ ਸਿਆਣੇ ਬੰਦੇ ਉਹ ਪ੍ਰਧਾਨ ਬਣਾ ਲੈਂਦੇ ਸੀ ਚਲੋ ਇਹ ਵੀ ਪਿਛਲੇ ਦੋ ਤਿੰਨ ਟਰਮ ਤੋਂ ਪ੍ਰਧਾਨ ਬਣਾਉਂਦੇ ਆਏ ਨੇ ਐਡਾ ਤਾਂ ਕਦੇ ਰੌਲਾ ਪਿਆ ਹੀ ਨਹੀਂ ਨਾ ਇਹਦਾ ਇਤਿਹਾਸ ਪਹਿਲੀ ਵਾਰ ਹੋਇਆ ਵੀ ਪੈਸੇ ਸਾਹਮਣੇ ਨੇ ਇਲਜ਼ਾਮ ਲਾਉਣ ਵਾਲਾ ਸਾਹਮਣੇ ਹੈ ਹਜੇ ਵੀ ਆਪਾਂ ਇਹ ਦੂਜੀਆਂ ਪਾਰਟੀਆਂ ਨਾਲ ਇਹਨਾਂ ਨੂੰ ਤਾਲਮੇਲ ਇਹਨਾਂ ਦਾ ਕਰੀ ਜਾਂਦੇ ਆ ਉਹ ਵਧੀਆ ਗੱਲ ਨਹੀਂ ਹੈਗੀ ਦੇਖੋ ਜਿਹੜੀ ਗਲਤ ਸਹੀ ਹੈ ਸਾਹਮਣੇ ਆ ਉਹਨੂੰ ਤਾਂ ਆਪਾਂ ਹਰ ਬੱਚਾ-ਬੱਚਾ ਜਾਣਦਾ ਹੈ ਵੀ ਇਹ ਜਿਹੜਾ ਪ੍ਰਧਾਨ ਹੈ ਇਹ ਬਰਾਜ ਮੈਡਮ ਨੇ ਤੱਕੇ ਨਾਮ ਦੀ ਕੋਠੀ ਬੁਲਾ ਕੇ ਬਣਾਇਆ ਉਹ ਮੈਡਮ ਕਹਿ ਰਹੀ ਹੈ ਵੀ ਮੈਂ ਤਾਂ ਪ੍ਰਧਾਨ ਹੀ ਨਹੀਂ ਬਣਾਇਆ ਫਿਰ ਉਹ ਕਹਿ ਰਹੀ ਹੈ ਵੀ ਇਹ ਜਿਹੜਾ ਬੰਦਾ ਪੈਸੇ ਦੇਣਾ ਆ ਇਹਨੂੰ ਮੈਂ ਜਾਣਦੀ ਹੋਂ ਨਹੀਂ ਹੋਲਡਿੰਗਾਂ ਚੇਅਰਮੈਨ ਹੀ ਆਦੇ ਹੋਲਡਿੰਗ ਤਾਜ਼ੇ ਲੱਗੇ ਹੋਏ ਨੇ ਜਿੱਥੇ ਦੀ ਫੋਟੋ ਹੈ ਸਰਕਲ ਪ੍ਰਧਾਨ ਰਿਹਾ ਇਹ ਉਹੀ ਨੌਜਵਾਨ ਹੈ ਇੱਕ ਵਾਰੀ ਪਹਿਲਾਂ ਵੀ ਇਹਦੀ ਵੀਡੀਓ ਵਾਇਰਲ ਹੋਈ ਸੀ ਹਾਂ ਮੈਂ ਉਹੀ ਪੁੱਛਣ ਲੱਗਿਆ ਸੀ ਵੀ ਇੱਕ ਥਾਣੇ ਤੋਂ ਬੰਦੇ ਭਜਾਉਣ ਦੇ ਵੀ ਦੋਸਤ ਇਸੇ ਸ਼ਖਸ ਦੇ ਹਾਂ ਵੀਡੀਓ ਪਈ ਹੈ ਵੀ ਦੋਸਤਾਂ ਉਹ ਹੁੰਦੇ ਨੇ ਮੈਂ ਕਿਸੇ ਦਾ ਲਾਤਾ ਮੈਂ ਪ੍ਰੂਫ ਨਹੀਂ ਕਰ ਸਕਿਆ ਉਹ ਵੀਡੀਓ ਪਈ ਹੈ ਇਹ ਸ਼ਖਸ ਤੇ ਵੀਡੀਓ ਪਈ ਹੈ ਇਹਨਾਂ ਨੇ ਪਿੱਛੋਂ ਬੰਦਾ ਆਵਾ ਉਹ ਬੰਦਾ ਭੱਜਿਆ ਪਰ ਉਤੇ ਵੀ ਕੋਈ ਕਾਰਵਾਈ ਨਹੀਂ ਹੁਣ ਕੀ ਮੰਗ ਕਰਦੇ ਹੂੰ ਜੁਨੀਆ ਦਾ ਕਿਉਂਕਿ ਭੱਬਲ ਪੁੱਸੇ ਜੇ ਪਿਆ ਕੰਮ ਕਿਵੇਂ ਹੋਊਗਾ ਇਹਨੂੰ 100 ਲੁੱਟ ਕਿਵੇਂ ਕੀਤਾ ਜਾਂਦਾ ਦੇਖੋ ਅਸੀਂ ਬਹੁਤ ਛੋਟੇ ਛੋਟੇ ਟਰਾਂਸਪੋਰਟਾਂ ਜਿਹੜੇ ਸਾਡਾ ਮਹੀਨੇ ਚ ਕਿੰਨਾ ਦਾ ਨੰਬਰ ਪੈਂਦਾ ਜਾਂ ਅਸੀਂ ਸਪੈਸ਼ਲ ਕੰਨੀ ਦੇਖੀ ਜਾਂਦੇ ਆ ਜਦੋਂ ਸਾਨੂੰ ਉਹਨਾਂ ਚ ਵੀ ਪਤਾ ਲੱਗਦਾ ਵੀ ਰੇਟ ਕੁਝ ਹੋਰ ਸੀ ਸਾਨੂੰ ਕੁਝ ਹੋਰ ਦਿੱਤਾ ਗਿਆ ਸਾਡਾ ਦਿਲ ਰੁਖਦਾ ਅਸੀਂ ਬੇਨਤੀ ਕਰਦੇ ਆ ਕੋਈ ਵੀ ਪ੍ਰਦਾਨ ਬਣਦਾ ਜਿਹੜਾ ਰੇਟ ਗਵਰਨਮੈਂਟ ਦਿੰਦੀ ਹੈ ਉਹ ਰੇਟ ਸਾਨੂੰ ਦਿੱਤਾ ਜਾਵੇ ਉਹ ਰੇਟ ਉਹਦੀਆਂ ਲਿਸਟਾਂ ਲਾਈਆਂ ਜਾਣ ਠੀਕ ਹੈ ਤਾਂ ਕਿ ਕੋਈ ਓਲਾ ਨਾ ਰਹੇ ਦੇਖੋ ਨਾਲੇ ਤਾਂ ਸਾਡੇ ਰੇਟਾਂ 'ਚੋਂ ਪੈਸੇ ਖਾਂਦੇ ਨੇ ਨਾਲੇ ਸਾਤੋਂ 2-2 3-3 900 ਰੁਪਏ ਗੱਡੀ 'ਚੋਂ ਊ ਲੈਂਦੇ ਨੇ ਯਾਰ ਘਰ ਤਾਂ ਅਸੀਂ ਵੀ ਚਲਾਉਣੇ ਨੇ ਜਿਹੜੇ ਜਿਹੜੇ ਗੱਡੀ ਤੇ ਜਿਹੜੇ ਇੱਕ ਇੱਕ ਗੱਡੀ ਤੇ ਆਪਣਾ ਘਰ ਪਾਲ ਰਹੇ ਨੇ ਜੋ ਆਦਾਸਵੀ ਪਾਲਣੇ ਨੇ ਹੁਣ ਕੀ ਮੰਗ ਕਰਦੇ ਹਾਂ ਅਸੀਂ ਜਿਹੜੀ ਮੰਗ ਕਰ ਰਹੇ ਹਾਂ ਵੀ ਜਿੱਨਾਂ ਚਿਰ ਇਹ ਤੇ ਕੋਈ ਸਰਕਾਰ ਇਹਦਾ ਫੈਸਲਾ ਨਹੀਂ ਹੁੰਦਾ ਸੱਚ ਦਾ ਸੱਚ ਸਾਹਮਣੇ ਨਹੀਂ ਆਉਂਦਾ ਉਹਨਾਂ ਚਿਰ ਮੈਂ ਜਿਹੜਾ ਮੇਰਾ ਛੋਟਾ ਭਰਾ ਪ੍ਰਧਾਨ ਬਣਿਆ ਉਹਨੂੰ ਵੀ ਬੇਨਤੀ ਕਰਦਾ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦਾ ਚਲੋ ਉਹਨਾਂ ਤਾਂ ਬੇਨਤੀ ਕੀ ਮੰਨਣੀ ਹੈ ਵੀ ਇਹ ਪ੍ਰਧਾਨਗੀ ਨੂੰ ਇੱਥੇ ਰੋਕ ਕੇ ਜਿਹੜੇ ਪੁਰਾਣੇ ਪ੍ਰਧਾਨ ਨੇ ਜਿਹੜੇ ਸਿਆਣੇ ਨੇ ਜਿਨ੍ਹਾਂ ਨੇ ਪ੍ਰਧਾਨਗੀਆਂ 15 15 20 20 ਸਾਲਾਂ ਤੋਂ ਕਰਦੇ ਆ ਰਹੇ ਨੇ ਉਹਨਾਂ ਦੀ ਇੱਕ ਕਮੇਟੀ ਬਣਾਈ ਚੱਲੇ ਹਰ ਪਾਰਟੀ ਦੀ ਉਹ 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 ਚ ਨਮਾਇੰਦਾ ਹੋਵੇ ਉਹ ਇਹ ਪ੍ਰਧਾਨਗੀ ਉਹਨਾਂ ਚਰ ਕਰਨ ਜਦੋਂ ਇਹ ਮਸਲੇ ਦਾ ਹੱਲ ਹੋ ਗਿਆ ਸੱਚ ਨਿਕਲਿਆ ਆ ਕੀ ਸੀ ਵਿੱਚੋਂ ਪਟਾਰੀ ਚੋਂ ਓਦੋਂ ਬਾਅਦ ਸਾਨੂੰ ਕੋਈ ਦਿੱਕਤ ਨਹੀਂ ਭਾਵੇਂ ਵਿੱਕੀ ਬਾਜਵੇ ਨੂੰ ਪ੍ਰਧਾਨ ਬਣਾ ਦੇਣਾ ਮੈਂ ਤੁਹਾਨੂੰ ਕੋਈ ਗੱਲ ਹੋਰ ਦੱਸਦਾ ਹੁਣ ਮੈਂ ਅੱਜ ਇੱਥੇ ਕਿਹੜਾ ਬੋਲ ਰਿਹਾ ਮੈਂ ਵਿੱਕੀ ਬਾਜਵੇ ਦੇ ਹੱਕ ਚ ਕਿਸੇ ਟਾਈਮ ਸੀ ਵੀ ਹਾਂ ਯਾਰ ਮੁੰਡਾ ਨਵਾਂ ਪ੍ਰਧਾਨ ਬਣਾਉਣਾ ਚਾਹੀਦਾ ਪਰ ਜਦੋਂ ਆ ਇੰਸੀਡੈਂਟ ਹੋਇਆ ਨਾ ਸੜਾ ਦੁੱਖ ਲੱਗਿਆ ਵੀ ਯਾਰ ਐ ਨਹੀਂ ਤੁਸੀਂ ਪ੍ਰਧਾਨ ਬਣਿਓ ਤੁਸੀਂ ਕਿਉਂ ਆਪਦੇ ਬਰਾਬਰ ਦੇ ਭਾਈ ਨੂੰ ਮਾਰ ਕੇ ਦੱਬ ਕੇ ਪੁਰਾਣੇ ਵਰਕਰ ਨੂੰ ਦੱਬ ਕੇ ਤੁਸੀਂ ਪ੍ਰਧਾਨ ਬਣ ਰਹੇ ਹੋ ਕਿਸੇ ਹੋਰ ਪਾਰਟੀ ਦਾ ਹੁੰਦਾ ਮੰਨ ਲੈਂਦੇ ਕਿਸੇ ਹੋਰ ਗਰੁੱਪ ਚ ਗੱਲ ਕਰ ਰਿਹਾ ਹੁੰਦਾ ਮੰਨ ਲੈਂਦੇ ਜਿਹੜਾ ਬੰਦਾ ਆਪਦੇ ਜਵਾਕਾਂ ਨੂੰ ਸੁੱਤੇ ਪਿਆ ਨੂੰ ਛੱਡ ਕੇ ਥੋੜੀ ਪਹਿਲਾਂ ਤੁਹਾਨੂੰ ਟਿਕਟਾਂ ਦਿਵਾਉਂਦਾ ਰਿਹਾ ਆਪਦੇ ਜਵਾਕਾਂ ਨੂੰ ਛੱਡ ਕੇ ਫਿਰ ਥੋੜੀ ਇਲੈਕਸ਼ਨ ਚ ਆਪਦਾ ਤਨ ਮਨ ਆਪਦਾ ਕਾਰਾਂ ਸਾਰੀਆਂ ਝੋਕ ਦਿਆਂ ਅੱਜ ਤੁਸੀਂ ਉਹਨੂੰ ਕੀ ਸ਼ਾਬਾਸ਼ ਦੇ ਰਹੇ ਹੋ ਬੇਦੂ 30 ਲੱਖ ਕਿੱਥੋਂ ਲੈ ਗਿਆ ਮੈਂ ਇਹਦੀ ਛਾਣਬੀਣ ਕਰਾਂ ਉਹ ਅਸੀਂ ਕਹਿੰਦੇ ਆ ਛਾਣਬੀਣ ਉਹਦੀ ਹੋਣੀ ਚਾਹੀਦੀ ਹੈ ਜਿਹੜਾ ਇਹ 30 ਲੱਖ ਦੂੜ ਮਹੀਨਾ ਕਿੱਥੇ ਘੁੰਮਦਾ ਰਿਹਾ ਛਾਣਬੀਣ ਉਹਦੀ ਹੋਣੀ ਚਾਹੀਦੀ ਹੈ ਜਿਹੜਾ ਇਹ 55 ਲੱਖ ਦਾ ਉਹ ਇਲਜ਼ਾਮ ਲਾ ਰਿਹਾ ਮੁੰਡਾ ਵੀ ਉਹਨੇ 55 ਲੱਖ ਰੁਪਇਆ ਲੈ ਕੇ ਮੇਰੇ ਤੋਂ ਵੱਧ ਬੋਲੀ ਲਾ ਕੇ ਪ੍ਰਧਾਨੀ ਲੈ ਲਈ ਕਿਵੇਂ ਦੇਖਦੇ ਹੋ ਜਦੋਂ ਇੱਕ ਵਾਰ ਇਹ 55 ਲੱਖ ਇੱਕ ਵਾਰ ਇਹ 30 ਲੱਖ ਦਾ ਜਿਹੜਾ ਹੋਇਆ ਕੀ ਇਹ ਵਜਨ ਟਰੱਕ ਆਪਰੇਟਰਾਂ ਦੀ ਰੀਤ ਮਾੜੀ ਨਹੀਂ ਚੱਲ ਪਈਏ ਬਹੁਤ ਮਾੜੀ ਹੈ ਇਹ ਜਿਹੜਾ 55 ਲੱਖ ਜਾਂ ਹੈ 35 ਲੱਖ 30 ਲੱਖ ਵਾਲਾ ਇਹ ਸਿਸਟਮ ਹੈ ਨਾ ਇਹ ਆਪਾਂ ਨੂੰ ਲੱਗਦਾ ਹੈ ਇਹ ਨਿਕਲਤਾ ਬਜ਼ੁਰਗਾਂ ਦੀ ਜੇਬਾਂ ਚੋਂ ਰਿਹਾ ਹੈ ਇਹਨਾਂ ਦੀਆਂ ਜਿਨ੍ਹਾਂ ਦੀਆਂ ਗੱਡੀਆਂ ਉਹਨੇ ਜਿਹੜੀਆਂ ਇਹ ਜਦੋਂ ਨਾ ਨੰਬਰ ਲਾਉਣ ਜਾਂਦੇ ਨੇ ਅਦਾ ਸਪੈਸ਼ਲ ਦਾ ਸੰਗਰੂਰ ਤੱਕ ਉਦੋਂ ਵੀ ਕਿਸੇ ਤੋਂ ਪੈਸੇ ਪੁੱਛਦੇ ਨੇ ਮੇਰੇ ਵਰਗਾ ਇਹ ਵੀਰੇ ਪੈਸੇ ਦੇ ਦੇ ਮੇਰੇ ਵਰਗਾ ਪੈਸੇ ਪੁੱਛਦਾ ਵੀ ਵੀਰੇ ਪੈਸੇ ਦੇ ਦੇ ਮੈਂ ਨੰਬਰ ਲਾ ਕੇ ਆਉਣਾ ਫਿਰ ਅਸੀਂ ਨੰਬਰ ਲਾਉਨੇ ਆ ਇਹ ਜਿਹੜਾ ਬੋਝ ਪਿਆ ਹੈ ਇਹ ਸਾਡੇ ਤੇ ਪਿਆ ਜਿਹੜੇ ਅਸੀਂ ਛੋਟੇ ਟਰਾਂਸਪੋਰਟਰਾਂ ਜਿਹੜੇ ਵੱਡੇ ਨੇ ਯਾਰ ਉਹਦਾ ਬਾਅਦ ਦੇ ਨੰਬਰ ਲਾਉਂਦੇ ਨੇ ਵੱਡੀਆਂ ਸੈਡੀਆਂ ਨੇ ਸਾਤੋਂ ਪੁੱਛੇ ਸਾਡੀ ਸਾਡੇ ਨੰਬਰ ਰੇਟ ਸਾਨੂੰ ਕੁਸ਼ੋਰ ਦੱਸਿਆ ਜਾ ਰਿਹਾ ਸਾਨੂੰ ਮਿਲ ਕੁਸ਼ ਹੋ ਰਿਹਾ ਕਿੱਥੇ ਤਰਤੀ ਇਹਨਾਂ ਨੂੰ ਕੀ ਦੇ ਦੂਗੀ ਇਹਨਾਂ ਨੂੰ ਯਾਰ ਬੋਲਦੀ ਜਿਵੇਂ ਨਰੇਂਦਰ ਕੌਰ ਭਰਾ ਜਿਨੇ ਕੱਲ 2-3 ਵੀਡੀਓ ਨਸ਼ਰ ਕੀਤੀਆਂ ਜਿਦੇ ਵਿੱਚ ਉਹਨਾਂ ਕਿਹਾ ਵੀ ਮੇਰਾ ਤਾਂ ਕੋਈ ਲਾਗਾ ਤੇ ਗਣੀ ਵੀ ਜਿਹੜੇ ਪ੍ਰਧਾਨ ਨੇ ਉਹਦਾ ਸਾਬਕਾ ਪ੍ਰਧਾਨਾਂ ਨੇ ਲਾਏ ਨੇ ਦੂਜੇ ਪਾਸੇ ਸਾਬਕਾ ਪ੍ਰਧਾਨ ਕੁਝ ਦੋਸ਼ ਲਾ ਰਹੇ ਨੇ ਵੀ ਸਾਨੂੰ ਰੀਟੇਨ ਕੀਤਾ ਹੋਇਆ ਸੀ ਥਾਣੇ ਦੇਖੋ ਨਰਿੰਦਰ ਕੌਰ ਭਰਾ ਅਜਾਜੇ ਮੈਂ ਕਹੂੰਗਾ ਉਹਦੇ ਵਰਕਰ ਕਹਿ ਰਹੇ ਨੇ ਵੀ ਮੈਡਮ ਨੇ ਸਾਡੀਆਂ ਬੜਾ ਪਰਚੀਆਂ ਪਾਈਆਂ ਉਹਦੇ ਵਰਕਰ ਕਹਿ ਰਹੇ ਨੇ ਵੀ ਕੋਠੀ ਚੋਂ ਫੈਸਲੇ ਹੁੰਦੇ ਨੇ ਉਹਦੇ ਵਰਕਰੇ ਕਹਿ ਰਹੇ ਨੇ ਅਸੀਂ ਨਹੀਂ ਕਹਿ ਰਹੇ ਉਹਦੇ ਵਰਕਰੇ ਬਿਆਨ ਦੇ ਰਹੇ ਨੇ ਵੀ ਨਰਿੰਦਰ ਕੌਰ ਭਰਾਜ ਨੇ ਪ੍ਰਧਾਨ ਬਣਾਇਆ ਸਾਡੀ ਬੀਬੀ ਨੇ ਜਿਹੜਾ ਪ੍ਰਧਾਨ ਬਣਾਤਾ ਠੀਕ ਹੈ ਉੱਥੇ ਧੰਨਵਾਦ ਕੀਤਾ ਗਿਆ ਨਰਿੰਦਰ ਕੌਰ ਭਰਾਜ ਦਾ ਜਦੇਪੁਰ ਇਹਦੇ ਪਾਏ ਨੇ ਹਾਰ ਧੰਨਵਾਦ ਕੀਤਾ ਗਿਆ ਨਰਿੰਦਰ ਕੌਰ ਭਰਾਜ ਦਾ ਸੋ ਇਹ ਗੱਲਾਂ ਹੁਣ ਕਹਿਣ ਦੀਆਂ ਨੇ ਉਦੋਂ ਤਾਂ ਥਾਪੜਾ ਦੇ ਕੇ ਭੇਜਦੀਆਂ ਵੀ ਆ ਤੈਨੂੰ ਭੇਜਤਾ ਤੂੰ ਘਰ ਪ੍ਰਧਾਨਗੀ ਇਸ ਕਰਕੇ ਇਹ ਸਾਰੇ ਜਾਣਦੇ ਨੇ ਇਹ ਸਾਰੇ ਲੋਕਾਂ ਨੂੰ ਪਤਾ ਹੁਣ ਬੀਬੀ ਤੇਰੀਆਂ ਗੱਲਾਂ 'ਚ ਲੋਕ ਆਉਣ ਵਾਲੇ ਨਹੀਂ ਹੈਗੇ ਸਾਡੇ ਨਾਲ ਮਨਜੀਤ ਸਿੰਘ ਕਾਕਾ ਫੱਗੂ ਵਾਲਾ ਦੇ ਭਰਾ ਮੌਜੂਦ ਨੇ ਤੁਸੀਂ ਇੱਕ ਉਰੇ ਗੱਲ ਕਰ ਰਹੇ ਸੀ ਵੀ ਜਦੋਂ ਨਰਿੰਦਰ ਕੌਰ ਭਰਾਜ ਐਮਐਲਏ ਨਹੀਂ ਸੀ ਸਕੂਟਰ ਤੇ ਆਉਂਦੇ ਸੀ ਸਾਡੇ ਘਰੇ ਸਕੂਟਰ ਘੜਾ ਕੇ ਸਾਡੀਆਂ ਕਾਰਾਂ 'ਚ ਜਾਂਦੇ ਸੀ ਇੱਕ ਹੀ ਗੱਲ ਸੱਚ ਹੈ ਜੀ ਇਹ ਸਭ ਨੂੰ ਪਤਾ ਪੂਰੇ ਫੱਗੂ ਵਾਲੇ ਨੂੰ ਪਤਾ ਆਪਣੇ ਪਿੰਡ ਦੇ ਲੋਕ ਮੁੰਡੇ ਜਿੰਨੇ ਬਜ਼ੁਰਗ ਤੇ ਉਹ ਸਾਰੇ ਕਹਿੰਦੇ ਹੁੰਦੇ ਸੀ ਇਹ ਤੁਸੀਂ ਨੇ ਪਾਰਟੀ ਤੋਂ ਕੀ ਕਰਾਉਣਾ ਇਹ ਕਿਸੇ ਦੇ ਕੰਮ ਆਉਣ ਵਾਲੀ ਨਹੀਂ ਹੈਗੀ ਇਹਨੂੰ ਕਿਹਨੇ ਪੁੱਛਣਾ ਔਰੇ ਪਰ ਅਸੀਂ ਨੇ ਫੇਰ ਵੀ ਘਰਦਿਆਂ ਤੋਂ ਉੱਪਰ ਦੀ ਹੋ ਕੇ ਇਹਨਾਂ ਨੂੰ ਪਹਿਲ ਦਿੱਤੀ ਵੀ ਨਹੀਂ ਕੋਈ ਗੱਲ ਨਹੀਂ ਵੀ ਚਲ ਜਿਹੜਾ ਕੁਝ ਉਹਨਾਂ ਦੇਖੀ ਜੋਗੀ ਬਾਅਦ ਚ ਵੀ ਕੋਈ ਗੱਲ ਨਹੀਂ ਇਹ ਹੁਣ ਦੂਜਿਆਂ ਦਾ ਤੰਗੇ ਹੋ ਗਏ ਸੀ ਵੀ ਇਹ ਵੀ ਦੇਖ ਲਈ ਇੱਕ ਵਾਰੀ ਪਰ ਇਹ ਤਾਂ ਉਹਨਾਂ ਸਭ ਦੇ ਬਾਪ ਨਿਕਲ ਗਏ ਇਹਨਾਂ ਦਾ ਲੁੱਟ ਲੁੱਟ ਖਾ ਲਿਆ ਹੁਣ ਤੱਕਰ ਇਹ ਤਾਂ ਹਲੇ ਇੱਕ ਇੱਕ ਪੇਤ ਖੁੱਲੇ ਹਲੇ ਤਾਂ ਹੋਰ ਬਹੁਤ ਖੁੱਲਣ ਨੇ ਹਲੇ ਕੀ ਹੋਇਆ ਜਿਹੜੇ 32 30 ਲੱਖ ਰੁਪਇਆ ਮੈਡਮ ਕਹਿ ਰਹੇ ਨੇ ਵੀ ਜਾਂਚ ਹੋਊਗੀ ਮੈਂ ਤਾਂ ਇਹ ਪੈਸੇ ਦੇ ਲਵੇ ਬਣੀ ਲੱਗਦੀ ਵੀ ਇਹ ਤਾਂ ਦੇਣ ਵਾਲਾ ਤੇ ਲੈਣ ਵਾਲਾ ਦੋਨੇ ਜ਼ਿੰਮੇਵਾਰ ਨੇ ਕਾਕਾ ਸਿੰਘ ਕੋਲੇ ਇਹਨੇ ਪੈਸੇ ਆਏ ਕਿੱਥੋਂ ਇਹ ਪੈਸੇ ਕਿਵੇਂ ਰੇਂਜ ਕੀਤੇ ਕਿਤੋਂ ਮੰਗੇ ਕੀ ਕੋਈ ਲੋਨ ਕਰਾਇਆ ਗੱਡੀਆਂ ਤੇ ਕਿਦਾਂ ਦਾ ਮਤਲਬ ਕੋਈ ਲੋਨ ਨਹੀਂ ਕਰਾਇਆ ਕੁਛ ਨਹੀਂ ਕਰਾਇਆ ਅਸੀਂ ਇਹ ਪੈਸੇ ਆਪਣੇ ਯਾਰਾਂ ਦੋਸਤਾਂ ਤੋਂ ਇਕੱਠੇ ਕਰੇ ਹੋਏ ਨੇ ਕਿਸੇ ਤੋਂ 50 ਕਿਸੇ ਤੋਂ 70 ਕਿਸੇ ਤੋਂ ਲੱਕ ਕਿਸੇ ਤੋਂ 1 ਲੱਖ 30000 ਇਹ ਐਵੇਂ ਜੋ ਕਰੇ ਕਰਿਆ ਹੋਇਆਗਾ 30 ਲੱਖ ਰੁਪਇਆ ਇਹ ਵੀ ਆਪਣੇ ਕੋਲ ਸਬੂਤ ਵੀ ਪਿਆ ਸਾਰਾ ਕੁਝ ਪਿਆ ਕੋਈ ਚੱਕਰ ਨਹੀਂ ਹੈਗਾ ਜਦੋਂ ਮਰਜੀ ਇਨਕੁਆਰੀ ਕਰਾਉਣ ਜੀ ਸਾਦ ਕੇ ਕਰਾਉਣ ਪਰ ਆਪ ਦੀ ਕਰਾਉਣਗੇ ਵੀ ਜਿਹੜੇ ਇਹ ਪੈਸੇ ਸਾਤੋਂ 20 ਸਾਲ ਕਿੱਥੇ ਰੱਖੇ ਗਏ ਨੇ ਕਿਹੜਾ ਬੰਦਾ ਕਿੱਥੇ ਰੱਖ ਕੇ ਆ ਜਦੋਂ ਸਾਨੂੰ ਮੋੜ ਕੇ ਗਏ ਨੇ ਉਹ ਨਦਮਪੁਰ ਤੋਂ ਪੈਸੇ ਆਏ ਨੇ ਐਮਐਲਏ ਸਾਹਿਬ ਨੇ ਗੁਰਪ੍ਰੀਤ ਦੇ ਘਰੇ ਪੈਸੇ ਰੱਖਾਏ ਹੋ ਸੀ ਉਹ ਅਸੀਂ ਨੇ ਆਪਦੇ ਘ ਉਦੋਂ ਉਦੋਂ ਬਾਅਦ ਜਦੋਂ 55 ਲੱਖ ਵਾਲੀ ਬੋਲੀ ਲੱਗ ਗਈ ਉਦੋਂ ਬਾਅਦ ਵਾਪਸ ਆਏ ਨੇ ਤਾਂ ਸਾਤੋਂ ਤਾਂ ਇੱਕ ਵਾਰੀ ਵਗ ਗਿਆ ਜਦੋਂ ਤੁਹਾਡੇ ਭਰਾ ਦਿੱਲੀ ਦੀ ਇਲੈਕਸ਼ਨ ਦੀ ਕੈਂਪੇਨ ਕਰਨ ਗਿਆ ਸੀ ਖਰਚਾ ਤਾਂ ਉਦੋਂ ਵੀ ਹੋਇਆ ਹੋਊਗਾ ਉਦੋਂ ਕਿਹਦੇ ਕੋਲ ਜਾਣ ਤੇ ਗਏ ਉਹਦਾ ਐਮਐਲਏ ਸਾਹਦੇ ਕਹਿਣ ਤੇ ਗਿਆ ਇਹ ਐਮਐਲਏ ਨੇ ਕਿਹਾ ਵੀ ਆਪਾਂ ਨੇ ਦਿੱਲੀ ਜਾਣਾ ਕਾਕੇ ਤਿਆਰ ਰਹੋ ਸਾਰਾ ਖਰਚਾ ਇਹਦਾ ਹੁੰਦਾ ਸੀ ਤੇ ਜਿੰਨੇ ਬੰਦੇ ਨਾਲ ਲੈ ਕੇ ਜਾਣੇ ਸਾਰਾ ਉਹਨਾਂ ਦਾ ਖਰਚਾ ਇਹ ਕਰਦਾ ਸੀ ਆਉਣ ਜਾਣ ਦਾ ਜੋ ਵੀ ਖਰਚਾ ਆਉਂਦੀ ਖਾਣ ਪੀਣ ਦਾ ਸਾਰਾ ਇਹਦਾ ਸੀ ਐਮਐਲ ਇੱਕ ਵਾਰ ਵੀ ਕਹਿ ਕੇ ਦਿਖਾਵੇ ਵੀ ਮੈਂ ਇਹਨੇ ਕਦੇ ਫੰਡ ਦਿੱਤਾ ਹੋਵੇ 1 ਰੁਪਿਆ ਵੀ ਨਹੀਂ ਕਿਸੇ ਕੋਲੋਂ ਗਿਆ ਹੋਇਆ ਇਹ ਤਾਂ ਹੁਣ ਬਾਅਦ ਦੀਆਂ ਗੱਲਾਂ ਕੀ ਮੰਗ ਕਰਦੇ ਹੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਜਦੋਂ ਦੇ ਐਮਐਲਏ ਜੁੜੇ ਨੇ ਪਾਰਟੀ ਦੇ ਵਿੱਚ ਉਹ ਐਮਐਲਏ ਬਣ ਗਏ ਪਰ ਤੁਸੀਂ ਵੀ ਉਦੋਂ ਤੋਂ ਜੁੜੇ ਹੋਏ ਹੋ ਮੁੱਖ ਮੰਤਰੀ ਦੋ ਆਪਣੀ ਪਾਰਟੀ ਦੇ ਦੋ ਕੀ ਮੰਗ ਕਰਦੇ ਮੁੱਖ ਮੰਤਰੀ ਸਾਹਿਬ ਤੋਂ ਅਸੀਂ ਇਹੀ ਉਮੀਦ ਕਰਦੇ ਆਂ ਵੀ ਦੇਖੋ ਜੋ ਸਾਡੇ ਨਾਲ ਧੱਕਾ ਹੋ ਰਿਹਾ ਇਹਦਾ ਸਾਨੂੰ ਇਨਸਾਫ ਚਾਹੀਦਾ ਜਿਹੜੇ ਜਿਹੜੇ ਬੰਦਿਆਂ ਦੇ ਮਨਜੀਤ ਸਿੰਘ ਨੇ ਨਾਮ ਲਏ ਨੇ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਬਸ ਸਾਡੀ ਇਹੀ ਮੰਗ ਆ ਵਿਰੋਧੀ ਪਾਰਟੀਆਂ ਦੇ ਕਿੰਨੇ ਕੁ ਕੰਟੈਕਟ ਕਰ ਰਹੇ ਨੇ ਕਿਉਂਕਿ ਦੂਜੇ ਪਾਰਟੀ ਨੂੰ ਵੀ ਚਾਹੀਦਾ ਹੁੰਦਾ ਮਸਾਲਾ ਅੱਜ ਹੁਣ ਮਿਲ ਗਿਆ ਸਰਕਾਰ ਦੇ ਵਿਰੁੱਧ ਸਾਰੇ ਕਰ ਰਹੇ ਨੇ ਜੀ ਕੋਈ ਇਹੋ ਜਿਹਾ ਨਹੀਂਗਾ ਵੀ ਜਿਹੜਾ ਨਾਂ ਆਇਆ ਹੋਵੇ ਹਰੇਕ ਬੰਦਾ ਆਉਂਦਾ ਚਲੋ ਜੀ ਨੂੰ ਵੀ ਮੌਕਾ ਮਿਲਦਾ ਅਗਲੇ ਨੂੰ ਉਂਗਲ ਚੱਕਣ ਦਾ ਤਾਂ ਅੱਲਾ ਚੱਕਦਾ ਠੀਕ ਆ ਉਹ ਤਾਂ ਅਗਲਾ ਆਉਂਦੀ ਆਉਂਦਾ ਜੀ ਉਹਨਾਂ ਦਾ ਤਾਂ ਆਪਦਾ ਹੱਕ ਹੁੰਦਾ ਵੀ ਹਾਂ ਵੀ ਵੀ ਆਪਾਂ ਖੜੀਏ ਨਾਲ ਜਦੋਂ ਦੇਖੋ ਜਦੋਂ ਆਪਣੀ ਪਾਰਟੀ ਦੇ ਬੰਦੇ ਦੀ ਕੋਈ ਸੁਣਵਾਈ ਨਹੀਂ ਹੈਗੀ ਉਹ ਦੂਸਰੇ ਬੰਦੇ ਦੀ ਕੀ ਕਰਨਗੇ ਇਹਨਾਂ ਜਿਹੜੇ ਮਨਜੀਤ ਸਿੰਘ ਕਾਕਾ ਨੇ ਉਹਨਾਂ ਦੇ ਭਰਾ ਦੁਖੀ ਮਾਨ ਨਾਲ ਕਹਿ ਰਹੇ ਨੇ ਵੀ ਅਸੀਂ ਹੁਣ ਕੀ ਕਰੀਏ ਕਿਉਂਕਿ ਇੱਕ ਪਾਸੇ 25-30 ਲੱਖ ਰੁਪਏ ਛੋਟੀ ਰਕਮ ਨਹੀਂ ਦੂਜੇ ਪਾਸੇ ਦੋਸ਼ ਲੱਗਦੇ ਨੇ ਜਿਹੜੇ ਉਹ 55 ਲੱਖ ਦੇ ਲੱਗਦੇ ਨੇ ਮੈਡਮ ਵੱਲੋਂ ਬਖ ਬਖ ਇੰਗਲਾਂ ਤੋਂ ਫੋਟੋਆਂ ਤੇ ਵੀਡੀਓ ਨਸ਼ਰ ਕੀਤੀਆਂ ਕਿ ਟਰੱਕ ਜੁਨੀਆ ਦੇ ਵਿੱਚ ਮੇਰਾ ਕੋਈ ਹੱਥ ਨਹੀਂ ਟਰੱਕ ਜੁਨੀਆ ਦੀ ਪ੍ਰਧਾਨਗੀ 'ਚ ਮੇਰਾ ਕੋਈ ਲੈਣ ਦੇਣ ਨਹੀਂ ਜਿਹੜੇ ਪੈਸੇ ਕਿੱਥੋਂ ਆਏ ਇਹ ਪੈਸੇ ਕਿੱਥੇ ਜਾਣ ਦੇ ਇਹ ਪੈਸੇ ਕਿਹਨੇ ਰੱਖੇ ਉਹ ਬੰਦੇ ਹੀ ਜ਼ਿੰਮੇਵਾਰ ਨੇ ਇਦੇ ਵਿੱਚ ਮੇਰਾ ਜਾਂ ਮੇਰੀ ਪਾਰਟੀ ਦਾ ਕੋਈ ਦੇਣ ਲੈਣੀ ਕੈਮਰਾਮੈਨ ਜਸ਼ਨ ਦੇ ਨਾਲ ਇਕਬਾਲ ਸਿੰਘ ਫਗੋਲਾ ਡੀ5 ਚੈਨਲ ਪੰਜਾਬੀ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲਾਮ ਦਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ